ਐਕਸ ਐਮਐਲਏ ਬਰਾੜ ਸਾਹਿਬ ਨੂੰ ਬੁਲਾਇਆ ਗਿਆ, ਬੜਾ ਹਰਾਸ ਕੀਤਾ। ਹਰਾਸ ਕਰਨ ਤੋਂ ਬਾਅਦ ਮਹਿਸੂਸ ਹੋਇਆ ਐਮਐਲਏ ਨੂੰ ਕਿ ਮੇਰੇ ਨਾਲ ਇਹ ਜ਼ਿਆਦਤੀ ਕਰਨਗੇ, ਝੂਠਾ ਕੇਸ ਬਣਾਉਣਗੇ। ਬਿਲਕੁਲ ਹੀ ਓਪਨ ਹੋ ਗਈ ਸਿੱਟ ਕਿ ਉਹਨੇ ਕਹਿਤਾ ਇਹ ਤਾਂ ਸਾਡਾ ਅਕਿਊਜ਼ਡ ਹੈ। ਸਿੱਟ ਵੀ ਉਸੇ ਲਾਈਨ ਤੇ ਚੱਲ ਪਈ ਹੈ ਜੋ ਅਮਰਿੰਦਰ ਸਿੰਘ ਜਾਂ ਉਸਦੇ ਵਜ਼ੀਰ ਚਾਹੁੰਦੇ ਨੇ, ਜੋ ਰੋਜ਼ ਬਿਆਨ ਦੇਈ ਜਾਂਦੇ ਨੇ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਮਾਮਲੇ ਅਤੇ ਫਿਰ ਗੋਲੀਕਾਂਡ ਮਾਮਲੇ 'ਚ ਨਮੋਸ਼ੀ ਦਾ ਸਾਹਮਣਾ ਕਰ ਚੁੱਕੀ ਸ਼੍ਰੋਮਣੀ ਅਕਾਲੀ ਦਲ ਨੇ ਹੁਣ ਮਾਮਲੇ ਦੀ ਜਾਂਚ 'ਚ ਲੱਗੀ ਐਸਆਈਟੀ ਦੇ ਬਾਈਕਾਟ ਦਾ ਐਲਾਨ ਕਰ ਦਿੱਤਾ ਹੈ। ਅਕਾਲੀ ਦਲ ਨੇ ਇਹ ਐਲਾਨ ਸਾਬਕਾ ਅਕਾਲੀ ਵਿਧਾਇਕ ਮੰਤਾਰ ਬਰਾੜ ਤੋਂ ਪੁੱਛਗਿੱਛ ਤੋਂ ਬਾਅਦ ਕੀਤਾ ਹੈ। ਅਕਾਲੀ ਦਲ ਦਾ ਇਲਜ਼ਾਮ ਹੈ ਕਿ ਐਸਆਈਟੀ ਪੂਰੀ ਤਰ੍ਹਾਂ ਸਿਆਸੀ ਸ਼ਹਿ ਤੇ ਕੰਮ ਕਰ ਰਹੀ ਹੈ ਤੇ ਇਸੇ ਮਾਮਲੇ ਨੂੰ ਲੈ ਕੇ ਬਲਵਿੰਦਰ ਸਿੰਘ ਭੂੰਦੜ ਵੱਲੋਂ ਵੱਡਾ ਬਿਆਨ ਦਿੱਤਾ ਗਿਆ।
ਜੋ ਪੰਜਾਬ ਦੇ ਵਿੱਚ ਦੋ ਸਾਲ ਤੋਂ ਹੋ ਰਿਹਾ ਹੈ ਕਿ ਪਹਿਲਾਂ ਰਣਜੀਤ ਸਿੰਘ ਕਮਿਸ਼ਨ ਬਣਿਆ। ਕਮਿਸ਼ਨ ਬਣਨ ਤੋਂ ਪਹਿਲਾਂ ਸਰਦਾਰ ਅਮਰਿੰਦਰ ਸਿੰਘ ਦੇ ਬਿਆਨ ਆਉਂਦੇ ਰਹੇ ਕਿ ਮੈਂ ਕਮਿਸ਼ਨ ਬਣਾਵਾਂਗਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਤੇ ਇਹਨਾਂ ਸਾਰਿਆਂ ਨੂੰ ਅਕਾਲੀਆਂ ਨੂੰ ਅੰਦਰ ਦੇਵਾਂਗਾ। ਉਹਦੀ ਭਾਵਨਾ ਉਸਨੇ ਜੋ ਪਹਿਲਾਂ ਹੀ ਦੱਸਤੀ ਸੀ, ਤਾਂ ਅਸੀਂ ਕਮਿਸ਼ਨ ਦਾ ਉਸ ਦੇ ਬਿਆਨਾਂ ਨੂੰ ਦੇਖ ਕੇ ਕਿ ਤਾਂ ਕਮਿਸ਼ਨ ਉਹ ਬਣਾਏ ਆਪਣੀ ਉਸ ਮਰਜ਼ੀ ਦਾ, ਤੇ ਅਸੀਂ ਉਸ ਦਾ ਉਸੇ ਵੇਲੇ ਹੀ ਬਾਈਕਾਟ ਕਰ ਦਿੱਤਾ ਸੀ, ਅਸੀਂ ਕਮਿਸ਼ਨ ਨੂੰ ਮੰਨਿਆ ਨਹੀਂ। ਲੇਕਿਨ ਉਸ ਤੋਂ ਬਾਅਦ ਸਿੱਟ ਬਣੀ। ਸਿੱਟ ਦੇ ਵਿੱਚ ਏਡੀਜੀਪੀ ਰੈਂਕ ਦੇ ਅਫਸਰ ਸੀ। ਸਾਨੂੰ ਮਹਿਸੂਸ ਹੋਇਆ ਕਿ ਸ਼ਾਇਦ ਇਹ ਅਫੀਸਰ ਨੇ ਪੰਜਾਬ ਦੇ ਭਲੇ ਵਾਸਤੇ ਠੀਕ ਇਨਕੁਆਇਰੀ ਕਰਨਗੇ ਤੇ ਪੰਜਾਬ ਦੇ ਵਿੱਚ ਜੋ ਵੀ ਕੋਈ ਇਹ ਘਟਨਾ ਹੋਈਆਂ ਨੇ, ਉਹਨਾਂ ਦੀ ਸਹੀ ਇਨਕੁਆਇਰੀ ਹੋ ਕੇ ਤੇ ਇਨਸਾਫ ਦੀ ਗੱਲ ਕਰਨਗੇ। ਇਸ ਚੀਜ਼ ਨੂੰ ਦੇਖਦੇ ਹੋਏ ਅਸੀਂ ਪਾਰਟੀ ਨੇ, ਸ਼੍ਰੋਮਣੀ ਅਕਾਲੀ ਦਲ ਨੇ ਕੋਆਪਰੇਟ ਕਰਨ ਦਾ ਫੈਸਲਾ ਕੀਤਾ। ਉਹਦੇ ਮੁਤਾਬਕ ਹੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਸੀਐਮ ਸਾਹਿਬ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪਾਰਟੀ ਪ੍ਰਧਾਨ, ਡਿਪਟੀ ਸੀਐਮ ਸਾਹਿਬ, ਚੀਮਾ ਸਾਹਿਬ, ਐਮਐਲਏ ਬਰਾੜ ਜੀ, ਜੋ ਸਾਡੇ ਪੋਲੀਟੀਕਲ ਬੰਦੇ ਉਹਨਾਂ ਨੇ ਬੁਲਾਏ, ਉਹ ਗਏ ਤੇ ਜੋ ਉਹਨਾਂ ਨੇ ਸਵਾਲ ਜਵਾਬ ਕੀਤਾ ਉਹਦਾ ਆਨਸਰ ਦਿੱਤਾ ਤੇ ਉਹਨਾਂ ਦੇ ਆਪਣੇ ਬਿਆਨ ਹੈ ਕਿ ਸਾਨੂੰ ਕੋਆਪਰੇਟ ਕੀਤਾ। ਲੇਕਿਨ ਜੋ ਹੁਣ ਇੱਕ ਹਫ਼ਤੇ ਤੋਂ ਨਵੇਂ ਹਾਲਾਤ ਪੈਦਾ ਹੋਏ ਨੇ ਕਿ ਸਾਡੇ ਐਕਸ ਐਮਐਲਏ ਬਰਾੜ ਸਾਹਿਬ ਨੂੰ ਬੁਲਾਇਆ ਗਿਆ, ਬੜਾ ਹਰਾਸ ਕੀਤਾ।
ਹਰਾਸ ਕਰਨ ਤੋਂ ਬਾਅਦ ਮਹਿਸੂਸ ਹੋਇਆ ਐਮਐਲਏ ਨੂੰ ਕਿ ਮੇਰੇ ਨਾਲ ਇਹ ਜ਼ਿਆਦਤੀ ਕਰਨਗੇ, ਝੂਠਾ ਕੇਸ ਬਣਾਉਣਗੇ। ਉਹਨੇ ਕੋਰਟ 'ਚ ਅਪਲਾਈ ਕੀਤਾ ਬੇਲ ਵਾਸਤੇ। ਉਸ 'ਤੇ ਫਿਰ ਬਿਲਕੁਲ ਹੀ ਓਪਨ ਹੋ ਗਈ ਸਿੱਟ ਕਿ ਉਹਨੇ ਕਹਿਤਾ ਇਹ ਤਾਂ ਸਾਡਾ ਅਕਿਊਜ਼ਡ ਹੈ। ਇਸ ਤੋਂ ਬਾਅਦ ਕੋਈ ਪੁਆਇੰਟ ਹੀ ਨਹੀਂ ਰਹਿ ਗਿਆ ਕਿ ਸਿੱਟ ਨੂੰ ਹੁਣ ਅਸੀਂ ਕਹੀਏ ਕਿ ਸਿੱਟ ਕੋਈ ਇਨਸਾਫ ਕਰੇਗੀ। ਸਿੱਟ ਵੀ ਉਸੇ ਲਾਈਨ 'ਤੇ ਚੱਲ ਪਈ ਹੈ ਜੋ ਅਮਰਿੰਦਰ ਸਿੰਘ ਜਾਂ ਉਸਦੇ ਵਜ਼ੀਰ ਚਾਹੁੰਦੇ ਨੇ, ਜੋ ਰੋਜ਼ ਬਿਆਨ ਦੇਈ ਜਾਂਦੇ ਨੇ, ਭਾਵੇਂ ਉਹਨਾਂ ਦਾ ਪਾਰਟੀ ਪ੍ਰੈਜ਼ੀਡੈਂਟ ਹੈ, ਭਾਵੇਂ ਉਹਨਾਂ ਦੇ ਵਜ਼ੀਰ ਨੇ ਤੇ ਭਾਵੇਂ ਚੀਫ ਮਿਨਿਸਟਰ ਹੈ। ਇਹਦਾ ਮਤਲਬ ਹੈ ਕਿ ਉਹੀ ਚੀਫ ਮਿਨਿਸਟਰ ਹੈ, ਉਹੀ ਜੱਜ ਹੈ, ਉਹੀ ਸਜ਼ਾ ਦੇਣ ਵਾਲਾ, ਉਹੀ ਇਨਕੁਆਇਰੀ ਕਰਨ ਵਾਲਾ। ਇਸ ਕਰਕੇ ਅਸੀਂ ਜਿੱਥੇ ਇਸ ਸਾਰੀ ਘਟਨਾ ਦੀ ਨਿੰਦਿਆ ਕਰਦੇ ਹਾਂ, ਉੱਥੇ ਅਸੀਂ ਸਿੱਟ ਨਾਲ ਵੀ ਜੋ ਹੈ ਅੱਜ ਤੋਂ ਬਾਅਦ ਕੋਈ ਕੋਆਪਰੇਟ ਨਹੀਂ ਕਰਾਂਗੇ। ਅਸੀਂ ਸਿੱਟ ਦਾ ਵੀ ਬਾਈਕਾਟ ਕਰਦੇ ਹਾਂ। ਜੋ ਜ਼ਿਆਦਤੀ ਜੋ ਕੁਛ ਕਰਨਾ ਉਹ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਅਸੀਂ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਚਾਹੁੰਦੇ ਹਾਂ। ਅਸੀਂ ਕੋਈ ਵੀ ਕਿਤੇ ਕੀੜੀ ਦਾ ਵੀ ਨੁਕਸਾਨ ਹੋਇਆ ਉਹ ਵੀ ਅਸੀਂ ਬਰਦਾਸ਼ਤ ਨਹੀਂ ਕਰਦੇ। ਹਾਂ, ਜੋ ਘਟਨਾਵਾਂ ਹੋਈਆਂ ਅਗਰ ਉਸ 'ਤੇ ਇਨਸਾਫ ਇਹਨਾਂ ਨੇ ਦੇਣਾ ਹੈ ਤਾਂ ਅਸੀਂ ਇੰਡੀਪੈਂਡੈਂਟ ਏਜੰਸੀ ਅਤੇ ਸੁਪਰੀਮ ਕੋਰਟ ਦੇ ਜੱਜ ਦੇ ਥੱਲੇ ਅਸੀਂ ਚਾਹੁੰਦੇ ਹਾਂ ਕਿ ਉਹ ਨਿਗਰਾਨੀ ਕਰਨ ਕਰਨ ਅਸੀਂ ਇਨਸਾਫ ਚਾਹੁੰਦੇ ਹਾਂ। ਉਹ ਇਨਸਾਫ ਭਾਵੇਂ ਕੋਟਕਪੂਰਾ ਦਾ ਘਟਨਾ ਹੈ ਅਤੇ ਭਾਵੇਂ ਉਹ ਦਿੱਲੀ ਦਾ ਕਤਲਾਮ ਹੈ। ਆਓ, ਜੇ ਡੈਮੋਕ੍ਰੇਸੀ ਹੈ, ਸਾਰੀਆਂ ਪਾਰਟੀਆਂ ਨੂੰ ਕਹਿੰਦੇ ਹਾਂ ਕਿ ਦਿੱਲੀ ਦਾ ਕਤਲਾਮ ਕੋਈ ਚੀਜ਼ ਨਹੀਂ ਸੀ, ਉਹ ਘਟਨਾਵਾਂ ਕੋਈ ਚੀਜ਼ ਨਹੀਂ ਸੀ ਐਡੀਆਂ ਵੱਡੀਆਂ ਹੋਈਆਂ, ਚੌਂਤੀ ਸਾਲ ਹੈ ਕੋਈ ਸਾਹ ਨਹੀਂ ਭਰਦਾ, ਲੇਕਿਨ ਇੱਥੇ ਜਿਹੜਾ ਹੈ ਇਸ ਪਿੱਛੇ ਇੱਕ ਪੋਲੀਟੀਕਲ ਸਾਰਾ ਐਡਾ ਵੱਡਾ ਪ੍ਰਾਪੇਗੰਡਾ ਕੀਤਾ ਜਾ ਰਿਹਾ ਹੈ। ਲੇਕਿਨ ਸਾਨੂੰ ਫਿਰ ਵੀ ਕੋਈ ਦਰਦ ਨਹੀਂ। ਅਸੀਂ ਚਾਹੁੰਦੇ ਹਾਂ ਇਨਸਾਫ, ਅਸੀਂ ਚਾਹੁੰਦੇ ਹਾਂ ਕਿ ਲੋਕਾਂ ਨੂੰ ਇਨਸਾਫ ਮਿਲਣਾ ਚਾਹੀਦਾ। ਜੇ ਕਿਤੇ ਕਿਤੇ ਵੀ ਨੁਕਸਾਨ ਹੋਇਆ, ਜੋ ਉਸ ਦਾ ਜ਼ਿੰਮੇਵਾਰ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਇੰਡੀਪੈਂਡੈਂਟ ਏਜੰਸੀ ਸੁਪਰੀਮ ਕੋਰਟ ਦੇ ਜੱਜ ਰਾਹੀਂ ਮਿਲਣੀ ਚਾਹੀਦੀ ਹੈ। ਤੀਸਰਾ ਪੁਆਇੰਟ ਅਸੀਂ ਅੱਜ ਇਹ ਵੀ ਕਹਿੰਦੇ ਹਾਂ ਪਾਰਟੀ ਵੱਲੋਂ ਕਿ ਸਰ ਅਮਰਿੰਦਰ ਸਿੰਘ ਜੀ, ਤੁਹਾਡੀ ਉਮਰ ਸੱਤਰ ਸਾਲ ਟੱਪ ਗਈ ਹੈ, ਦੂਜੀ ਵਾਰ ਮੁੱਖ ਮੰਤਰੀ ਬਣੇ ਹੋ, ਮੈਂਬਰ ਪਾਰਲੀਮੈਂਟ ਰਹੇ ਹੋ। ਇਹ ਜਿਹੜਾ ਡੈਮੋਕ੍ਰੇਸੀ 'ਚ ਵੈਂਡੇਟਾ ਪਾਲਿਸੀ ਹੈ, ਤੁਸੀਂ ਦੇਖ ਚੁੱਕੇ ਹੋ ਪਹਿਲਾਂ ਦਾ ਸਵਾਦ ਇਹ ਕੋਈ ਬਹੁਤੀ ਚੰਗੀ ਨਹੀਂ। ਇਹ ਨਾ ਪਾਰਟੀਆਂ ਦੇ ਭਲੇ 'ਚ ਹੈ, ਨਾ ਦੇਸ਼ ਦੇ ਭਲੇ 'ਚ ਹੈ, ਲੋਕਾਂ ਦੇ ਭਲੇ 'ਚ। ਅੱਜ ਪੰਜਾਬ ਦੇ ਕੀ ਹਾਲਾਤ ਹੈ, ਕਿਸਾਨੀ ਦਾ ਕੀ ਹਾਲ ਹੈ, ਮੁਲਾਜ਼ਮ ਦਾ ਕੀ ਹਾਲ ਹੈ, ਅਨਇੰਪਲਾਇਮੈਂਟ ਯੂਥ ਦਾ ਕੀ ਹਾਲ ਹੈ। ਜਿਹੜੀਆਂ ਤੈਂ ਸਹੁੰ ਖਾਧੇ ਅਸੀਂ ਤੂੰ ਉਹਨਾਂ ਨੂੰ ਪੂਰੀਆਂ ਕਰਨ ਦੀ ਕੋਸ਼ਿਸ਼ ਕਰਦੇ, ਦਸ ਪਰਸੈਂਟ ਹੀ ਕਰਦੇ, ਤੂੰ ਇਸ ਪਾਸੇ ਕਿਉਂ ਲੱਗ ਗਿਆ ਵੈਂਡੇਟੇ 'ਚ? ਲੇਕਿਨ ਕਿਉਂਕਿ ਜੋ ਗੱਲਾਂ ਕਹੀਆਂ ਸੀ ਉਹ ਗੱਲਾਂ 'ਤੇ ਟੋਟਲ ਹੀ ਫੇਲ ਹੋ ਗਿਆ, ਜ਼ੀਰੋ ਵੀ ਡਿਲੀਵਰੀ ਹੈ ਨਹੀਂ। ਇਸ ਕਰਕੇ ਪੰਜਾਬ ਨੂੰ ਇਹ ਵੀ ਨਹੀਂ ਕਿ ਉਸ ਤੋਂ ਰਸਤੇ ਤੋਂ ਭਟਕਾਉਂਦਾ ਲੋਕਾਂ ਨੂੰ, ਮੈਂ ਕਹਿੰਦਾ ਪੰਜਾਬ ਨੂੰ ਬਰਬਾਦ ਕਰਨ ਲੱਗਿਆ ਹੋਇਆ ਕਿ ਅਗਰ ਇਸ ਨੀਤੀ 'ਤੇ ਪੰਜਾਬ ਚੱਲਿਆ। ਪਹਿਲਾਂ ਵੀ ਕਾਂਗਰਸ ਨੇ ਦੇਸ਼ ਤੇ ਪੰਜਾਬ ਪੱਟਿਆ, ਅੱਜ ਵੀ ਇਸ ਨੀਤੀ ਨਾਲ ਪੰਜਾਬ ਤੇ ਦੇਸ਼ ਦੀ ਬਰਬਾਦੀ ਹੈ। ਇਸ ਕਰਕੇ ਅਸੀਂ ਵਾਰਨਿੰਗ ਦਿੰਦੇ ਹਾਂ ਅਤੇ ਨਾਲ ਸੁਜੈਸ਼ਨ ਵੀ ਦਿੰਦੇ ਹਾਂ ਕਿ ਚੰਗੀ ਗੱਲ ਹੈ ਕਿ ਇਸ ਰਸਤੇ ਤੋਂ ਹਟ ਜਾ, ਠੀਕ ਰਸਤੇ 'ਤੇ ਆ ਪੰਜਾਬ ਦੇ ਭਲੇ ਵਾਸਤੇ, ਅਤੇ ਲੇਕਿਨ ਜੇ ਨਹੀਂ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਇਸ ਵਾਰ ਦਾ, ਜੋ ਕਰਨਾ ਕਰੇ, ਇਹਦੇ ਨਤੀਜੇ ਫਿਰ ਭੁ ਜਿਹੜਾ ਹੈ ਉਹ ਅੱਗੇ ਆਪੇ ਸਾਹਮਣੇ ਆਉਣਗੇ, ਲੋਕਾਂ 'ਤੇ ਭੁਗਤਣੇ ਪੈਣਗੇ ਜਿਹੜਾ ਗਲਤੀ ਕਰੇਗਾ।
ਦੂਜੇ ਅਕਾਲੀ ਆਗੂਆਂ ਨੇ ਕਾਂਗਰਸ ਸਰਕਾਰ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਉਹ ਇਸ ਮਾਮਲੇ ਨੂੰ ਪੰਜਾਬ ਰਾਜਪਾਲ ਅੱਗੇ ਚੁੱਕਣਗੇ ਅਤੇ ਸਰਕਾਰ ਖਿਲਾਫ ਐਕਸ਼ਨ ਲੈਣ ਦੀ ਮੰਗ ਕਰਨਗੇ।
ਇੱਕ ਖਾਸ ਤੌਰ ਤੇ ਜਿਵੇਂ ਸਰਦਾਰ ਮਨਤਾਰ ਸਿੰਘ ਬਰਾੜ ਉਸ ਵੇਲੇ ਇਲੈਕਟਡ ਐਮਐਲਏ ਸੀ, ਇੱਕ ਇਲੈਕਟਿਡ ਐਮਐਲਏ ਦੀ ਜਿਹੜੀ ਰੂਟੀਨ ਦੇ ਵਿੱਚ ਉਹਦੀਆਂ ਜ਼ਿੰਮੇਵਾਰੀਆਂ ਬਣਦੀਆਂ, ਜਿਹੜੀ ਕਿ ਪਬਲਿਕ ਨੇ ਉਹਨੂੰ ਸ਼ਕਤੀ ਦਿੱਤੀ ਹੁੰਦੀ ਹੈ ਔਰ ਉਹਨੇ ਪਬਲਿਕ ਦੀ ਦੇਖ ਰੇਖ ਕਰਨੀ ਹੁੰਦੀ ਹੈ, ਜਿਸ ਤਰੀਕੇ ਉਹਦੇ ਟੈਲੀਫੋਨ ਰਿਕਾਰਡ ਨੂੰ ਇਸ ਤਰੀਕੇ ਪੇਸ਼ ਕੀਤਾ ਜਾ ਰਿਹਾ ਕਿ ਜਿਵੇਂ ਬਹੁਤ ਵੱਡੀ ਅਫੈਂਸ ਕੀਤੀ ਜਾ ਰਹੀ ਹੈ, ਇਹ ਅਸੀਂ ਰਿਅਲਾਈਜ਼ ਕੀਤਾ ਕਿ ਸਾਰੇ ਹੀ ਇਲੈਕਟਿਡ ਰਿਪਰੈਜ਼ੈਂਟੇਟਿਵ, ਚਾਹੇ ਅੱਜ ਬਣੇ ਹੈ ਜਾਂ ਸਾਬਕਾ, ਚਾਹੇ ਐਮਪੀ ਹੈ ਚਾਹੇ ਐਮਐਲਏ ਹੈ, ਸਾਰਿਆਂ ਦੇ ਵਾਸਤੇ ਬਹੁਤ ਵੱਡੀ ਖਤਰੇ ਦੀ ਘੰਟੀ ਹੈ, ਕਿਉਂਕਿ ਇਸ ਤਰੀਕੇ ਕੋਈ ਵੀ ਇੰਡੀਪੈਂਡੈਂਟ ਇਲੈਕਟਡ ਬੰਦਾ ਜਿਹੜਾ ਕਿਸੇ ਵੀ ਐਮਰਜੈਂਸੀ ਸਥਿਤੀ ਦੇ ਵਿੱਚ ਕੰਮ ਨਹੀਂ ਕਰ ਸਕਦਾ। ਜੇ ਅਸੀਂ ਉਹਦੇ ਕੰਮ ਨੂੰ ਤਿੰਨ ਸਾਲ ਬਾਅਦ ਇਸ ਤਰੀਕੇ ਕਹਿ ਕੇ ਕਿ ਇਹਦੇ ਟੈਲੀਫੋਨ ਤੋਂ ਸੌ ਡੇਢ ਸੌ ਕਾਲ ਹੋਈ ਹੈ ਤੇ ਇਹਨੇ ਸ਼ਾਇਦ ਕੋਈ ਜਿਵੇਂ ਬੜੀ ਵੱਡੀ ਦਹਿਸ਼ਤਗਰਦੀ ਦੀ ਵਾਰਦਾਤ ਕੀਤੀ ਹੈ, ਮੇਰੇ ਖਿਆਲ ਕੋਈ ਵੀ ਪੰਜਾਬ ਦਾ ਐਮਐਲਏ ਨਹੀਂ ਹੋਣਾ ਕਿ ਜਿਹਦੇ ਟੈਲੀਫੋਨ ਤੋਂ ਰੋਜ਼ ਡੇਢ ਦੋ ਸੌ ਟੈਲੀਫੋਨ ਨਾ ਹੁੰਦਾ, ਖਾਸ ਤੌਰ ਤੇ ਜੇ ਉਹ ਰੂਲਿੰਗ ਪਾਰਟੀ ਨਾਲ ਸੰਬੰਧਿਤ ਹੈ, ਕਿਉਂਕਿ ਪੰਜ ਪੰਜ ਛੇ ਛੇ ਵਜੇ ਲੋਕੀ ਸਵੇਰੇ ਘਰਾਂ 'ਚ ਆ ਜਾਂਦੇ ਆ ਤੇ ਸ਼ਾਮ ਤੱਕ ਇੱਕੋ ਹੀ ਕੰਮ ਹੁੰਦਾ। ਜੇ ਇੰਨੇ ਟੈਲੀਫੋਨ ਵੀ ਉਹਦੇ ਨੰਬਰ ਤੋਂ ਨਹੀਂ ਹੁੰਦੇ ਤੇ ਮੇਰੇ ਖਿਆਲ ਹੈ ਵੀ ਫਿਰ ਉਹ ਐਮਐਲਏ ਦੇ ਵਿੱਚ ਕੋਈ ਕਮਜ਼ੋਰੀ ਹੁੰਦੀ ਹੈ। ਇਸ ਕਰਕੇ ਇਸ ਤਰ੍ਹਾਂ ਦੀ ਰੰਗਤ ਜਿਹੜੀ ਇਲੈਕਟਿਡ ਰਿਪਰੈਜ਼ੈਂਟੇਟਿਵਸ ਦੇ ਜਿਹੜੇ ਟੈਲੀਫੋਨਸ ਨੂੰ, ਕਾਲ ਰਿਕਾਰਡਸ ਨੂੰ ਕੱਢ ਕੱਢ ਕੇ ਦੇਣੀ, ਕਿਉਂਕਿ ਮੈਨੂੰ ਪਤਾ ਜਦੋਂ ਮੈਂ ਮਿਨਿਸਟਰ ਸੀ ਐਜੂਕੇਸ਼ਨ ਦਾ, ਸਾਡੇ ਪੰਜ ਪੰਜ ਸੌ ਹਜ਼ਾਰ ਹਜ਼ਾਰ ਕਾਲ ਸਾਡੇ ਸਾਰੇ ਟੈਲੀਫੋਨ ਤੁਸੀਂ ਮਿਲਾ ਲਓਗੇ ਤੇ ਉਹਨਾਂ ਤੇ ਆਉਂਦੀ ਹੋਣੀ ਹੈ, ਜਿਹੜੀ ਕਿ ਸ਼ਾਇਦ ਮੈਂ ਨਹੀਂ ਅਟੈਂਡ ਕਰ ਪਾਉਂਦਾ ਹੋਣਾ, ਸਾਰੇ ਮੇਰੇ ਰਲ ਕੇ ਸਟਾਫ ਦੇ ਬੰਦੇ ਅਟੈਂਡ ਕਰਦੇ ਹੋਣੇ। ਤੇ ਇਹਦੇ ਵਿੱਚ ਜੇ ਤਿੰਨ ਸਾਲਾਂ ਬਾਅਦ ਕੋਈ ਦੂਜਾ ਤੁਸੀਂ ਕਿਸੇ ਨੂੰ ਕਹੋਗੇ ਕਿ ਫਲਾਣੇ ਨੇ ਫਲਾਣੇ ਨਾਲ ਗੱਲ ਕੀਤੀ, ਤੇ ਇਸ ਤਰ੍ਹਾਂ ਇਲੈਕਟਿਡ ਰਿਪਰੈਜ਼ੈਂਟੇਟਿਵ ਦੇ ਇੱਕ ਟੈਲੀਫੋਨ ਨੂੰ ਆਧਾਰ ਬਣਾ ਕੇ ਡਾਊਟ ਕਰਨਾ, ਮੈਂ ਸਮਝਦਾ ਬਹੁਤ ਘਟੀਆ ਹਰਕਤ ਹੈ, ਜਿਹੜੀ ਸਾਰੇ ਆਉਣ ਵਾਲੇ ਭਾਵੇਂ ਕਿਸੇ ਪਾਰਟੀ ਨਾਲ ਵੀ ਸੰਬੰਧਿਤ ਹੋਣ, ਚਾਹੇ ਅੱਜ ਰੂਲਿੰਗ ਪਾਰਟੀ ਦੇ ਵਿੱਚ ਬੈਠੇ ਹੋਣ, ਸਾਰਿਆਂ ਵਾਸਤੇ ਬਹੁਤ ਵੱਡੀ ਖਤਰੇ ਦੀ ਘੰਟੀ। ਇਸ ਕਰਕੇ ਅਸੀਂ ਡੈਮੋਕ੍ਰੇਸੀ ਦੇ ਉੱਤੇ ਜਿਹੜਾ ਵੱਡਾ ਹਮਲਾ, ਇਹਨੂੰ ਲੈ ਕੇ ਪੰਜਾਬ ਦੇ ਸਾਡੇ ਮਾਨਯੋਗ ਗਵਰਨਰ ਸਾਹਿਬ ਨੂੰ ਇੱਕ ਜੁਆਇੰਟ ਡੈਲੀਗੇਸ਼ਨ ਜਿਹੜਾ ਦੋਵਾਂ ਪਾਰਟੀਆਂ ਦਾ, ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਦਾ, ਉਹਨਾਂ ਦੇ ਪ੍ਰਧਾਨ ਸਾਹਿਬ ਬੀਜੇਪੀ ਦੇ ਸ਼ਵੇਤ ਮਲਿਕ ਜੀ ਨਾਲ ਵੀ ਸਾਡੀ ਗੱਲ ਹੋਈ ਹੈ, ਸਾਡੇ ਪ੍ਰਧਾਨ ਸਾਹਿਬ ਵੀ, ਸਾਰੇ ਐਮਪੀ, ਸਾਬਕਾ ਐਮਪੀ, ਵੱਡਾ ਡੈਲੀਗੇਸ਼ਨ ਅਸੀਂ ਗਵਰਨਰ ਸਾਹਿਬ ਤੋਂ ਸਮਾਂ ਮੰਗ ਰਹੇ ਹਾਂ, ਉਹਨਾਂ ਨੂੰ ਮਿਲਾਂਗੇ ਕਿ ਜੇ ਇਹ ਤਰੀਕੇ ਕੰਮ ਜਿਹੜਾ ਚੱਲਦਾ ਰਿਹਾ ਤੇ ਇਲੈਕਟਡ ਰਿਪਰੈਜ਼ੈਂਟੇਟਿਵ ਜਿਹੜੇ ਆ ਉਹ ਡਿਗਨੀਫਾਈਡ ਵੇ ਦੇ ਨਾਲ, ਇੱਕ ਇੱਜ਼ਤਦਾਰ ਤਰੀਕੇ ਦੇ ਨਾਲ ਕਿਸ ਤਰੀਕੇ ਕਿਸੇ ਸਟੇਟ ਦੇ ਵਿੱਚ ਕੰਮ ਕਰ ਸਕਣ।
ਡੈਮੋਕ੍ਰੇਸੀ।
ਇਹ ਤਾਂ ਐਮਰਜੈਂਸੀ ਤੋਂ ਵੀ ਬਦਤਰ ਹਾਲਾਤ ਹੋ ਗਏ ਕਿ ਟੈਲੀਫੋਨ ਕੋਈ ਐਮਐਲਏ ਕਰ ਬੈਠੇ ਤੇ ਉਹਨੂੰ ਕਈ ਸਾਲਾਂ ਬਾਅਦ ਤੁਸੀਂ ਘਸੀਟੀ ਫਿਰੋ ਕਿ ਤੂੰ ਫਲਾਣੇ ਨਾਲ ਟੈਲੀਫੋਨ ਦੇ ਉੱਤੇ ਗੱਲ ਕੀਤੀ ਸੀ। ਮੈਂ ਸਮਝਦਾ ਬੜਾ ਵੱਡਾ ਇਹ ਇੱਕ ਖਤਰਾ ਡੈਮੋਕ੍ਰੈਟਿਕਲੀ ਇਲੈਕਟਡ ਰਿਪਰੈਜ਼ੈਂਟੇਟਿਵ ਵਾਸਤੇ ਆ, ਜਿਹਨੂੰ ਹਾਈਲਾਈਟ ਕਰਨ ਵਾਸਤੇ ਅਸੀਂ ਜਿਹੜਾ ਗਵਰਨਰ ਸਾਹਿਬ ਨੂੰ ਮਿਲਾਂਗੇ ਕਿ ਆਹ ਹਾਲਤ ਹੈ ਤੇ ਇਹਦੇ 'ਚ ਤੁਸੀਂ ਦੱਸੋ ਕਿ ਐਮਐਲਏ ਕਿਵੇਂ ਕੰਮ ਕਰ ਪਾਉਣਗੇ, ਆਉਣ ਵਾਲੇ ਸਮੇਂ 'ਚ ਕਿਵੇਂ ਕੰਮ ਕਰ ਪਾਉਣਗੇ, ਔਰ ਇਹਦੇ ਤੇ ਅਸੀਂ ਉਹਨਾਂ ਨੂੰ ਡਿਮਾਂਡ ਕਰਾਂਗੇ ਕਿ ਜੋ ਐਕਚੁਅਲ ਐਕਸ਼ਨ ਬਣਦਾ ਉਹ ਇਹਦੇ ਤੇ ਜ਼ਰੂਰ ਡਾਇਰੈਕਟ ਕਰਨ ਗਵਰਨਮੈਂਟ ਨੂੰ ਲੈਣ ਵਾਸਤੇ।
ਜ਼ਿਕਰਯੋਗ ਹੈ ਕਿ ਸਾਬਕਾ ਅਕਾਲੀ ਵਿਧਾਇਕ ਮੰਤਾਰ ਸਿੰਘ ਬਰਾੜ ਤੋਂ ਐਸਆਈਟੀ ਦੋ ਵਾਰ ਪੁੱਛਗਿੱਛ ਕਰ ਚੁੱਕੀ ਹੈ। ਐਸਆਈਟੀ ਮੁਤਾਬਿਕ ਕੋਟਕਪੂਰਾ ਗੋਲੀਕਾਂਡ ਸੰਬੰਧੀ ਦੋ ਹਜ਼ਾਰ ਅਠਾਰਾਂ ਵਿੱਚ ਦਰਜ ਹੋਈ ਐਫ ਆਈ ਆਰ ਵਿੱਚ ਮੰਤਾਰ ਸਿੰਘ ਬਰਾੜ ਨਾਮਜ਼ਦ ਸਨ। ਅਜਿਹੇ 'ਚ ਮੰਤਾਰ ਬਰਾੜ ਤੇ ਹੁਣ ਗ੍ਰਿਫਤਾਰੀ ਦੀ ਤਲਵਾਰ ਵੀ ਲਟਕ ਰਹੀ ਹੈ, ਜਿਸ ਨੂੰ ਵੇਖਦਿਆਂ ਅਕਾਲੀ ਦਲ ਨੇ ਵੱਡਾ ਦਾਅ ਖੇਡਦਿਆਂ ਐਸਆਈਟੀ ਨੂੰ ਜਾਂਚ 'ਚ ਸਹਿਯੋਗ ਨਾ ਦੇਣ ਦਾ ਐਲਾਨ ਕਰ ਦਿੱਤਾ ਹੈ। ਪਰ ਵੇਖਣਾ ਇਹੀ ਹੋਵੇਗਾ ਕਿ ਐਸਆਈਟੀ ਦੇ ਅੱਗੇ ਅਕਾਲੀ ਦਲ ਦੀ ਕੋਈ ਪੇਸ਼ ਚੱਲਦੀ ਹੈ ਜਾਂ ਫਿਰ ਐਸਆਈਟੀ ਦੇ ਅੱਗੇ ਸਭ ਨੂੰ ਝੁਕਣਾ ਹੀ ਪੈਂਦਾ ਹੈ। Bureau report, Punjabi Lok channel.